ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਨੇ ਇੱਕ ਵੱਡੀ ਖਬਰ ਬਣਾਈ ਅੱਜ। ਕਹਿੰਦੇ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ 13 ਦੀਆਂ 13 ਸੀਟਾਂ ਤੇ ਇਕੱਲੇ ਹੀ ਚੋਣ ਲੜੇਗੀ। ਇਸ ਦੇ ਬੜੇ ਦੂਰਗਾਮੀ ਨਤੀਜੇ ਨਿਕਲ ਸਕਦੇ ਨੇ। ਮਤਲਬ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਗੱਠਜੋੜ ਨਹੀਂ, ਨੌ ਮਾਸ ਦਾ ਰਿਸ਼ਤਾ ਟੁੱਟ ਗਿਆ। ਤੇ ਦੂਜੇ ਪਾਸੇ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਇਹਦਾ ਫਾਇਦਾ ਹੋਏਗਾ? ਜਿਵੇਂ ਕੋਰ ਕਮੇਟੀ 'ਚ ਕਿਹਾ ਸੀ, ਇਹ ਤਾਂ ਗੱਲ ਸੱਚ ਹੋਈ ਹੈ ਕਿ ਸਿਧਾਂਤਾਂ ਦੀ ਗੱਲ ਤਾਂ ਕੀਤੀ ਹੈ। ਇਸ ਵਾਰ ਉਹਨਾਂ ਨੇ ਸਪਸ਼ਟ ਕਰਤਾ ਸੀ ਨਾ ਕਿ ਕਿਸਾਨੀ ਮੁੱਦੇ ਤੇ ਦੂਜੇ ਪਾਸੇ ਪੰਥਕ ਮੁੱਦਿਆਂ ਦੀ ਜੇ ਤੁਸੀਂ ਕੋਈ ਵੀ ਕਮਿਟਮੈਂਟ ਨਹੀਂ ਦਿੰਦੇ ਤਾਂ ਕੋਈ ਸਮਝੌਤਾ ਨਹੀਂ। ਕਾਡਰ ਤਾਂ ਖੁਸ਼ ਹੈ, ਫਿਰ ਖੁਸ਼ ਕੌਣ ਨਹੀਂ? ਕੋਈ ਹੈ ਜਿਹੜੇ ਇਸ ਗਠਬੰਧਨ ਨਾ ਹੋਣ ਤੋਂ ਖੁਸ਼ ਨੇ, ਨਾ ਖੁਸ਼ ਨੇ? ਹਾਂ, ਕੈਪਟਨ ਸਾਹਿਬ, ਪ੍ਰੇਮ ਸਿੰਘ ਚੰਦੂਮਾਜਰਾ, ਹੋਰ ਵੀ ਕਈ ਹੋਣੇ ਨੇ। ਤੇ ਕਾਡਰ ਖੁਸ਼ ਹੈ, ਕਿੰਨਾ ਕੁ ਖੁਸ਼ ਹੈ? ਬਹੁਤ ਸਾਰੀਆਂ ਗੱਲਾਂ ਨੇ ਕਿ ਇਹਦੇ ਕਿੰਨੇ ਕੁ ਦੂਰਗਾਮੀ ਨਤੀਜੇ ਨਿਕਲਣਗੇ, ਕੋਈ ਫਾਇਦਾ ਹੋਏਗਾ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਦਾ? ਬੜੇ ਜਿਹੜੇ ਸਵਾਲ ਨੇ ਜਵਾਬ ਮੰਗਦੇ ਨੇ, ਉਹਨਾਂ ਤੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਲੇਕਿਨ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਵਧਾਂ, ਤੁਹਾਨੂੰ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਇਹ ਜਿਹੜੀ ਕਹਾਣੀ ਸ਼ੁਰੂ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਰਿਸ਼ਤਾ ਜੁੜਨ ਦੀ, ਨੌ ਮਾਸ ਦਾ ਰਿਸ਼ਤਾ ਜੁੜਨ ਦੀ, ਗੱਠਜੋੜ ਦੀ, ਇਹ ਸ਼ੁਰੂ ਹੁੰਦੀ ਹੈ 1996 ਦੇ ਵਿੱਚ। ਮੋਗਾ ਡੈਕਲੇਰੇਸ਼ਨ ਜਦੋਂ ਦਸਤਖਤ ਕੀਤੇ ਜਾਂਦੇ ਨੇ, ਸਮਝੌਤਾ ਹੁੰਦਾ ਹੈ ਦੋਨੇ ਪਾਰਟੀਆਂ 'ਚ। ਮਤਲਬ ਕਿ 27-28 ਸਾਲ ਪੁਰਾਣਾ ਰਿਸ਼ਤਾ ਟੁੱਟ ਗਿਆ, ਕੋਈ ਸਮਝੌਤੇ ਦੀ ਆਸ ਨਹੀਂ ਰਹੀ, ਤਲਾਕ ਹੋ ਗਿਆ ਹੁਣ ਤਾਂ। ਉਹ ਜਿਵੇਂ ਕਹਿੰਦੇ ਨੇ, "गम तो इस बात का है कि वो अहदे वफा टूट गया, बेवफा कोई भी हो, तुम ना सही हम ही सही।" ਇੱਕ ਦੂਜੇ ਨੂੰ ਇਹ ਕਹਿ ਰਹੇ ਨੇ ਹੁਣ। ਵੈਸੇ ਗੱਠਜੋੜ ਜਿਹੜਾ ਹੋਇਆ ਸੀ 96 ਚ, ਪਹਿਲੀ ਚੋਣ ਲੜੀ ਸੀ 97 ਚ, ਇਕੱਠਿਆਂ ਨੇ ਚੋਣ ਲੜੀ ਸੀ, ਯਾਨੀ ਉਦੋਂ ਹੋਕਾ ਦਿੱਤਾ ਸੀ। 84 ਤੋਂ ਬਾਅਦ ਜੋ ਕੁਝ ਹੋਇਆ ਸਭ ਨੂੰ ਪਤਾ ਹੈ। ਤੇ ਉਦੋਂ ਬਾਅਦ ਹਿੰਦੂ ਸਿੱਖ ਏਕਤਾ ਦਾ, ਭਾਈਚਾਰੇ ਦਾ ਹੋਕਾ ਅਕਸਰ ਪ੍ਰਕਾਸ਼ ਸਿੰਘ ਬਾਦਲ ਦਿੰਦੇ ਸੀ। ਤੇ ਫਿਰ ਇਹ ਜਿਹੜੀ ਟੁੱਟੀ ਕਹਾਣੀ ਕਦੋਂ ਟੁੱਟੀ? ਅਸਲ ਦੇ ਵਿੱਚ 20 ਦੇ ਵਿੱਚ ਸੀ।
ਜਦੋਂ ਕਿਸਾਨ ਅੰਦੋਲਨ ਪਹਿਲਾਂ ਪਹਿਲਾਂ ਤਾਂ ਬੜੀ ਕੋਸ਼ਿਸ਼ ਕੀਤੀ ਅਕਾਲੀਆਂ ਨੇ, ਲੀਡਰਾਂ ਨੇ ਸਮੇਤ ਪ੍ਰਕਾਸ਼ ਸਿੰਘ ਬਾਦਲ, ਕਿ ਲੋਕਾਂ ਨੂੰ, ਕਿਸਾਨਾਂ ਨੂੰ ਕਨਵਿੰਸ ਕਰਾਈਏ ਵੀ ਇਹਨਾਂ ਬਿੱਲਾਂ 'ਚ ਕੁਝ ਗਲਤ ਨਹੀਂ। ਤੇ ਫਿਰ ਉਸ ਤੋਂ ਬਾਅਦ ਜਦੋਂ ਕਿਸਾਨਾਂ ਨੇ ਬੀਜੇਪੀ ਦੇ ਨਾਲ ਨਾਲ ਇਹਨਾਂ ਦਾ ਵੀ ਬਾਈਕਾਟ ਕਰਨਾ ਅਕਾਲੀਆਂ ਦਾ ਵੀ ਸ਼ੁਰੂ ਕਰਤਾ, ਫਿਰ ਇਹਨਾਂ ਨੂੰ ਸਮਝ ਆਈ ਵੀ ਸਾਡੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਰਹੀ ਹੈ। ਬਹੁਤ ਸਾਰੇ ਜਥੇਬੰਦੀਆਂ ਤਾਂ ਇਹਨਾਂ ਦੇ ਘਰ ਦੇ ਮੂਹਰੇ ਬੈਠ ਗਈਆਂ ਸੀ। ਫਿਰ ਇਹਨਾਂ ਨੇ ਐਨਡੀਏ ਨਾਲ ਰਿਸ਼ਤਾ ਤੋੜਿਆ ਤੇ ਫਿਰ 18 ਸਤੰਬਰ 2020, ਜਿਹਨੂੰ ਕਹਿੰਦੇ ਨੇ ਬਹੁਤ ਵੱਡੀ ਕੁਰਬਾਨੀ ਕੀਤੀ। ਕਿਹੜੀ ਕੁਰਬਾਨੀ ਕੀਤੀ ਜੀ? ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਜਿਹੜਾ ਹੈ ਉਦੋਂ ਕੁਰਸੀ ਛੱਡਤੀ ਸੀ, ਉਦੋਂ ਅਸਤੀਫਾ ਦੇਤਾ ਸੀ। ਤੇ ਵੈਸੇ ਚੰਗਾ ਨਿਭ ਰਿਹਾ ਸੀ ਗੱਠਜੋੜ ਇਹਨਾਂ ਦੇ ਮੁਤਾਬਕ, ਐਸਾ ਨਹੀਂ, ਲੇਕਿਨ ਹੌਲੀ ਹੌਲੀ 2014 ਦੇ ਵਿੱਚ ਅਸਲ ਦੇ ਵਿੱਚ ਗ੍ਰਾਫ ਥੱਲੇ ਆਉਣ ਲੱਗਿਆ। ਜੇ ਆਪਾਂ ਸਹੀ ਤਰੀਕੇ ਨਾਲ ਇਹਨਾਂ ਦੀ ਗੱਲ ਦੇਖੀਏ, ਕਦੋਂ ਆਉਣ ਲੱਗਿਆ? ਜਦੋਂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈ ਉਹ ਦਖਲਅੰਦਾਜ਼ੀ ਵੱਧ ਗਈ। ਉਹ ਨਹੀਂ, ਵੱਡੇ ਬਾਦਲ ਨੂੰ ਹਿੰਦੂ ਵੀ ਔਰ ਹਿੰਦੂ ਲੀਡਰਸ਼ਿਪ ਵੀ ਉਹ ਪ੍ਰਵਾਨ ਕਰਦੀ ਸੀ, ਪਰ ਹੋਇਆ ਕੀ ਕਿ ਸੁਖਬੀਰ ਸਿੰਘ ਬਾਦਲ ਜਦੋਂ ਦਖਲਅੰਦਾਜ਼ੀ ਹੋ ਗਈ, ਉਸ ਤੋਂ ਬਾਅਦ ਉਪ ਮੁੱਖ ਮੰਤਰੀ ਅਗਲੀ ਵਾਰ ਬਣ ਗਿਆ। ਫਿਰ ਬੀਜੇਪੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਜਿਹੜੇ ਨੇਤਾ ਸੀ, ਉਹਨਾਂ ਨੂੰ ਲੱਗਿਆ ਸਾਨੂੰ ਤਾਂ ਖੁੰਝੇ ਲਾਤਾ, ਤੇ ਉਹ ਫਿਰ ਹੌਲੀ ਹੌਲੀ ਨਾਰਾਜ਼ ਹੋਣ ਲੱਗੇ। ਫਿਰ ਦੂਰੀਆਂ ਵੱਧਦੀਆਂ ਗਈਆਂ। ਦੂਰੀਆਂ ਵੈਸੇ ਵੀ 2009 ਦੇ ਵਿੱਚ 8 ਸੀਟਾਂ ਜਿੱਤੀਆਂ ਅਕਾਲੀਆਂ ਨੇ, 14 ਚ 4 ਰਹਿ ਗਈਆਂ, ਉਹਨਾਂ ਨੇ 3 ਚ ਉਹਨਾਂ ਦੀਆਂ 2 ਰਹਿ ਗਈਆਂ, ਤੇ ਵੈਸੇ ਹੀ ਗ੍ਰਾਫ ਥੱਲੇ ਆਉਣ ਲੱਗ ਗਿਆ। ਤੇ ਵੈਸੇ ਸੱਚੀ ਗੱਲ ਤਾਂ ਇਹ ਹੈ ਕਿ ਇਸ ਵਾਰ ਇਹ ਜਿੰਨਾ ਮਰਜ਼ੀ ਰੌਲਾ ਪਾਈ ਜਾਂਦੇ, ਚਾਹੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਕੋਈ ਹੋਰ ਅਕਾਲੀ, ਲੇਕਿਨ ਇਹਨਾਂ ਨੇ ਸਮਝਣ 'ਚ ਦੇਰ ਕਰਤੀ। ਮੈਨੂੰ ਲੱਗਦਾ ਸੁਖਦੇਵ ਸਿੰਘ ਢੀਂਡਸਾ ਨੂੰ ਸਮਝ ਆ ਗਈ ਹੋਏਗੀ, ਲੇਕਿਨ ਬਿੱਲੀ ਤਾਂ ਥੈਲੇ ਤੋਂ ਉਸ ਦਿਨ ਹੀ ਬਾਹਰ ਆ ਗਈ ਸੀ ਜਦੋਂ ਅਮਿਤ ਸ਼ਾਹ ਨੇ ਇਹ ਬਿਆਨ ਦਿੱਤਾ ਸੀ ਕਿ ਭਾਰਤੀ ਜਨਤਾ ਪਾਰਟੀ ਆਪਣੇ ਏਜੰਡੇ, ਆਪਣੇ ਪ੍ਰੋਗਰਾਮ ਅਤੇ ਆਪਣੀ ਵਿਚਾਰਧਾਰਾ ਤੇ ਆਪਣੀ ਥਾਂ ਤੇ ਸਥਿਰ ਹੈ। ਕਈ ਸਾਥੀ ਆਤੇ ਹੈ, ਚਲੇ ਜਾਤੇ ਹੈ। ਮਤਲਬ ਕਿ ਤੁਸੀਂ ਆਪਦੀ ਵਿਚਾਰਧਾਰਾ ਦੇਖ ਲਓ, ਅਸੀਂ ਨਹੀਂ ਆਪਦੀ ਆਈਡੀਓਲੋਜੀ ਕੋਈ ਸਮਝੌਤਾ ਕਰਨਾ, ਅਸੀਂ ਸਥਿਰ ਹਾਂ। ਤੁਸੀਂ ਕਰੋ, ਤੁਸੀਂ ਛੱਡੋ ਖੁਦ ਮੁਖਤਿਆਰੀ ਦੀ ਗੱਲ, ਤੁਸੀਂ ਛੱਡੋ ਅਨੰਦਪੁਰ ਮਤੇ ਦੀ ਗੱਲ, ਤੁਸੀਂ ਛੱਡੋ ਜੇ ਕਿਸਾਨਾਂ ਨੇ ਕਿਸਾਨ ਤੁਹਾਨੂੰ ਨਹੀਂ ਬੁਲਾਉਂਦੇ ਤੇ ਤੁਸੀਂ ਦੇਖੋ ਸਾਡੇ ਵੱਲੋਂ ਮਤਲਬ ਅਸੀਂ ਆਪਦੇ ਸਟੈਂਡ ਤੇ ਰਹਾਂਗੇ। ਇਹੀ ਤਾਂ ਕਰਦੀ ਹੈ ਭਾਰਤੀ ਜਨਤਾ ਪਾਰਟੀ, ਇਹੀ ਤਾਂ ਨੁਕਸਾਨ ਕਰਵਾਇਆ, ਇਹੀ ਤਾਂ ਸਵਾਲ ਪੁੱਛਦੇ ਨੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਤੁਸੀਂ ਖੱਟਿਆ ਕੀ, ਇਹੀ ਪੁੱਛਦੇ ਨੇ। ਤੇ ਜੋ ਹੁਣ ਉਹਨਾਂ ਨੇ ਥੋੜ੍ਹਾ ਜਿਹਾ ਮੋੜਾ ਕੱਟਿਆ, ਲੋਕ ਗੱਲਾਂ ਕਰਨ ਲੱਗ ਗਏ ਵੀ ਆਹ ਤਾਂ ਚਲੋ ਗਲਤੀ ਕੀਤੀ, ਦੂਜੇ ਪਾਸੇ ਗਲਤੀ ਮੰਨ ਕੇ ਦੂਜੇ ਪਾਸੇ ਆਉਣ ਲੱਗੇ ਨੇ। ਲੋਕ ਇਸ ਗੱਲ ਨੂੰ ਚੰਗਾ ਸਮਝਦੇ ਨੇ।
ਤੇ ਲੋਕ ਤਾਂ ਇਹ ਵੀ ਸਮਝਦੇ ਨੇ ਚਲ ਚੰਗੀ ਗੱਲ ਹੋਈ ਜਿਹੜਾ ਇਹ ਗੱਠਜੋੜ ਨਹੀਂ ਹੋਇਆ। ਵੈਸੇ ਕਿਉਂ ਨਹੀਂ ਹੋਇਆ ਗੱਠਜੋੜ, ਇਹ ਵੀ ਦੇਖ ਲਈਏ ਥੋੜ੍ਹਾ ਜਿਹਾ। ਅਸਲ ਗੱਠਜੋੜ ਦੋ ਕਾਰਨ ਜੇ ਆਪਾਂ ਮੋਟੇ ਜਿਹੇ ਦੇਖ ਲਈਏ, ਇੱਕ ਤਾਂ ਕਿਸਾਨ ਅੰਦੋਲਨ, ਦੂਜੀ ਬੰਦੀ ਸਿੰਘਾਂ ਦੇ ਰਿਹਾਈ। ਇਹ ਦੋਨੇ ਹੀ ਜਿਹੜੇ ਵੱਡੇ ਮਸਲੇ ਕਹਿ ਸਕਦੇ ਹਾਂ, ਦੋਨੇ ਹੀ ਚਾਹੁੰਦੇ ਸੀ। ਔਰ ਹੋਰ ਤਾਂ ਹੋਰ ਇਹ ਤਾਂ ਇਹ ਚਾਹੁੰਦੇ ਸੀ ਕਿ ਤੁਸੀਂ ਕਮਿਟਮੈਂਟ ਕਰ ਦਿਓ ਤੇ ਬਾਕੀ ਫਿਰ ਬਾਅਦ ਦੀ ਗੱਲ ਹੈ, ਕਮਿਟਮੈਂਟ ਕਿੰਨੀ ਕੁ ਪੂਰੀ ਕਰਦੇ ਨੇ ਆਪਾਂ ਦੇਖਿਆ ਨਹੀਂ। ਜਿਹੜੀ ਕਮਿਟਮੈਂਟ ਗੁਰੂ ਨਾਨਕ ਸਾਹਿਬ ਦੇ 550ਵਾਂ ਪ੍ਰਕਾਸ਼ ਪੁਰਬ ਤੇ ਕੀਤੀ ਸੀ, ਕਿੰਨੀ ਕੁ ਪੂਰੀ ਕੀਤੀ ਹੈ ਇਹਨਾਂ ਨੇ? ਤਾਂ ਇਸ ਵਾਰ ਤਾਂ ਕਮਿਟਮੈਂਟ ਵੀ ਨਹੀਂ ਕੀਤੀ। ਕਹਿੰਦੇ ਫਿਰ ਸਮਝੌਤਾ ਕਾਹਦੇ ਤੋਂ ਹੋਣਾ ਸੀ? ਉਹ ਤਾਂ ਇਹ ਕਹਿੰਦੇ ਸੀ ਵੀ ਡਾਊਨ ਹੋ ਜਾਓ। ਹਾਲਾਂਕਿ ਸੁਨੀਲ ਜਾਖੜ ਨੇ ਕਿਹਾ ਸਾਡਾ ਸੀਟ ਸ਼ੇਅਰਿੰਗ ਤੇ ਨਹੀਂ ਹੋਇਆ। ਸੀਟ ਸ਼ੇਅਰਿੰਗ ਤਾਂ ਬਾਅਦ ਦੀ ਗੱਲ ਹੈ, ਮਸਲਿਆਂ ਦੀ ਗੱਲ ਹੈ, ਉਹ ਵਿਚਾਰਧਾਰਾ ਤੇ ਭਾਰਤੀ ਜਨਤਾ ਪਾਰਟੀ ਕਹਿੰਦੇ ਅਸੀਂ ਇੱਧਰ ਉੱਧਰ ਨਹੀਂ ਹੋਣਾ, ਤੁਸੀਂ ਦੇਖ ਲਓ, ਤੁਸੀਂ ਸਾਡੀ ਗੱਲ ਮੰਨੋ। ਤੇ ਇੱਕ ਪਾਸੇ ਪੰਥ, ਇੱਕ ਦੂਜੇ ਪਾਸੇ ਇਹ ਤਾਂ ਪਹਿਲੇ ਹੀ ਪਤਾ ਸੀ ਹਿੰਦੂ। ਕਿੰਨੇ ਮਸਲੇ ਪਏ ਨੇ ਕਿ ਗਿਆਨ ਗੋਦੜੀ ਦਾ ਮਸਲਾ ਕਦੇ ਸੁਣਿਆ? ਸੁਖਬੀਰ ਸਿੰਘ ਬਾਦਲ ਜਦੋਂ ਗਿਆ, ਕਹਿੰਦੇ ਜੀ ਧਾਮੀ ਸਾਹਿਬ ਕਹਿੰਦੇ ਤੁਹਾਨੂੰ ਪਲਾਟ ਦੇ ਦਾਂਗੇ। ਉਦੋਂ ਅਸੀਂ ਕਿਹਾ ਸੀ ਬਾਦਲ ਸਾਹਿਬ ਇਹਨਾਂ ਨੂੰ ਪੁੱਛੋ ਬਾਬਰੀ ਮਸਜਿਦ ਉਸੇ ਥਾਂ ਤੇ ਕਿਉਂ ਬਣਾਇਆ ਮੰਦਰ, ਪਲਾਟ ਤਾਂ ਉੱਥੇ ਹੋਰ ਵੀ ਬੜੇ ਮਿਲ ਸਕਦੇ ਸੀ ਤੇ ਉਹ ਤਾਂ ਉਸੇ ਜਗ੍ਹਾ ਤੇ ਬਣਾਉਣਾ ਸੀ। ਤੇ ਜਿੱਥੇ ਗੁਰਦੁਆਰਾ ਗਿਆਨ ਗੋਦੜੀ ਉੱਥੇ ਤੁਸੀਂ ਮਾਰਕੀਟ ਬਣਾ ਲਓ ਤੇ ਕਹਿੰਦੇ ਕਿਤੇ ਪਲਾਟ ਲੈ ਦੋਗੇ। ਤੇ ਚਾਹੇ ਉਹ ਡਾਂਗ ਮਾਰ ਹੋਵੇ, ਚਾਹੇ ਗਿਆਨ ਗੋਦੜੀ ਹੋਵੇ, ਬਹੁਤ ਮਸਲੇ ਪਏ ਸੀ ਜਿੱਥੇ ਕੋਈ ਕਮਿਟਮੈਂਟ ਨਹੀਂ ਕਰ ਰਹੀ ਸੀ। ਚੰਗੀ ਗੱਲ ਕੀਤੀ ਹੈ। ਵੈਸੇ ਮੈਂ ਤੁਹਾਨੂੰ ਦੱਸਦਾ ਕਿ ਇਸ ਵਾਰ ਇਹਨਾਂ ਨੂੰ ਫਾਇਦਾ ਹੋ ਜਾਣਾ ਹੈ। ਤਾਂ ਵੈਸੇ ਹੁਣ ਚਾਰ ਪਾਰਟੀਆਂ ਸਿੱਧੀਆਂ ਲੜਨਗੀਆਂ, ਸਿੱਧੀਆਂ ਤੁਹਾਡੇ ਸਾਹਮਣੇ ਹੈ ਕਿ ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ। ਤੇ ਭਾਰਤੀ ਜਨਤਾ ਪਾਰਟੀ ਨੂੰ ਤਾਂ ਪਿੰਡਾਂ 'ਚ ਵੜਨ ਨਹੀਂ ਦੇਣਾ। ਉਹ ਬਠਿੰਡੇ ਦੀ ਗੱਲ ਛੱਡੋ ਵੀ ਕਿ ਬਠਿੰਡੇ ਜਾ ਕੇ ਉਗਰਾਹਾਂ ਗਰੁੱਪ ਨੇ ਜਾਂ ਭਾਰਤੀ ਕਿਸਾਨ ਯੂਨੀਅਨ ਨੇ ਉਹਨਾਂ ਦਾ ਵਿਰੋਧ ਕੀਤਾ ਹੈ। ਅੱਜ ਇੱਕ ਮੈਂ ਪਿੰਡ ਦੀ ਖਬਰ ਲਈ, ਮੈਂ ਅੱਜ ਉਹਦੇ 'ਚ ਮੈਂ ਪੜ੍ਹ ਕੇ ਸੁਣਾਇਆ ਸੀ, ਬੋਰਡ ਲਾਇਆ ਹੋਇਆ ਕਿ ਆਪਦੀ ਜ਼ਿੰਮੇਵਾਰੀ ਤੁਹਾਡੀ ਹੋਵੇਗੀ। ਜਦੋਂ ਪਿੰਡ 'ਚ ਆਏ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਕਿਹਾ ਸੀ ਜੇ ਤੁਹਾਡਾ ਕੋਈ ਨੁਕਸਾਨ ਹੋਊਗਾ ਸਾਡੀ ਜ਼ਿੰਮੇਵਾਰੀ ਨਹੀਂ, ਪਿੰਡ 'ਚ ਨਹੀਂ ਵੜਨਾ ਨਹੀਂ। ਹੁਣ ਜਿਹੜੇ ਇਸ ਤਰ੍ਹਾਂ ਦੇ ਬੋਰਡ ਲੱਗੇ, ਜੇ ਕਿਤੇ ਸਮਝੌਤਾ ਹੁੰਦਾ ਤਾਂ ਅਕਾਲੀਆਂ ਦੇ ਵੀ ਇਹੀ ਲਾਗੂ ਹੋਣੇ ਸੀ ਵੀ ਤੁਸੀਂ ਪੜ੍ਹ ਕੇ ਦੇਖੋ ਫਿਰ। ਤੇ ਹੁਣ ਜਿਹੜੀ ਜ਼ਮੀਨ ਤਲਾਸ਼ ਰਹੇ ਨੇ ਸੁਖਬੀਰ ਸਿੰਘ ਬਾਦਲ, ਆਸ ਹੈ ਕਿ ਜੇ ਸੱਚਮੁੱਚ ਹੀ ਆਪਦੇ, ਮੈਂ ਤਾਂ ਪਹਿਲੇ ਹੀ ਕਿਹਾ ਸੀ, ਪਿਛਲੀ ਵੀਡੀਓ 'ਚ ਵੀ ਕਿਹਾ ਸੀ ਕਿ ਜੇ ਸਹੀ ਸਿਧਾਂਤ ਤੇ ਖੜਦੇ ਨੇ, ਸੱਚਮੁੱਚ ਹੀ ਦਿਲੋਂ ਗੱਲ ਕਰ ਰਹੇ ਨੇ, ਤਾਂ ਇਹਨਾਂ ਨੂੰ ਫਾਇਦਾ ਹੋਏਗਾ ਇਸ ਗੱਲ ਦਾ। ਮੈਂ ਉਦੋਂ ਵੀ ਕਿਹਾ ਸੀ ਸਮਝੌਤਾ ਨਹੀਂ ਹੋਣਾ, ਤੇ ਹੁਣ ਸੱਚਮੁੱਚ ਹੀ ਸਮਝੌਤਾ ਨਹੀਂ, ਕਿਉਂਕਿ ਉਦੋਂ ਤਾਂ ਮੇਰਾ ਤਰਕ ਇਹ ਸੀ ਵੀ ਜੇ ਸੱਚਮੁੱਚ ਇਹਨਾਂ ਨੇ ਕੋਰ ਕਮੇਟੀ 'ਚ ਜੋ ਮਤਾ ਪਾਸ ਕੀਤਾ, ਸੁਖਦੇਵ ਸਿੰਘ ਢੀਂਡਸਾ ਨੇ ਇੱਕ ਦਿਨ ਪਹਿਲਾਂ ਜਿਹੜੀ ਗੱਲ ਕੀਤੀ ਹੈ, ਜੇ ਇਹੀ ਗੱਲ ਹੈ ਫੇਰ ਸਮਝੌਤਾ ਨਹੀਂ ਹੋਣਾ, ਨਹੀਂ ਹੋਇਆ। ਦੂਜੇ ਪਾਸੇ ਦੇਖੋ ਤੁਸੀਂ ਪਤਾ ਸੀ ਸਮਝੌਤਾ ਨਹੀਂ ਹੋ ਰਿਹਾ, ਲੇਕਿਨ ਪਹਿਲ ਕਰ ਗਿਆ ਸੁਨੀਲ ਜਾਖੜ। ਸੁਨੀਲ ਜਾਖੜ ਨੇ ਪਹਿਲਾਂ ਕਹਿਤਾ ਜੀ ਅਸੀਂ ਤਾਂ, ਮੈਂ ਉਹਦੀ ਦੇਖ ਰਿਹਾ ਸੀ, ਉਹ ਕਹਿੰਦੇ ਜੀ ਪੰਜਾਬ ਦੇ ਭਵਿੱਖ ਲਈ ਜ਼ਮੀਨ, ਜਵਾਨੀ ਤੇ ਕਿਸਾਨੀ ਅਤੇ ਵਪਾਰੀਆਂ ਅਤੇ ਪਿਛੜੇ ਵਰਗ ਦੀ ਬਿਹਤਰੀ ਲਈ ਇਹ ਫੈਸਲਾ ਲਿਆ ਹੈ। ਤੇ ਨਾਲ ਉਹ ਕਹਿੰਦੇ 10 ਸਾਲ ਤੋਂ ਇੱਕ ਇੱਕ ਦਾਣਾ ਚੱਕਿਆ ਹੈ। ਤੇ ਨਾਲ ਉਹ ਕਹਿੰਦੇ ਕਰਤਾਰਪੁਰ ਕੈਰੀਡੋਰ ਦੀ ਸਦੀਆਂ ਪੁਰਾਣੀ ਮੰਗ ਪੂਰੀ ਕੀਤੀ ਹੈ। ਇਹ ਕੌਣ ਕਹਿ ਰਿਹਾ ਹੈ? ਇਹ ਸੁਨੀਲ ਜਾਖੜ ਕਹਿ ਰਿਹਾ, ਮੋਦੀ ਸਾਹਿਬ ਨੇ ਕੀਤਾ ਸਾਰਾ ਕੁਝ। ਆ ਗਏ ਨਾ ਉਹੀ ਗੱਲ ਤੇ। ਤੇ ਹੁਣ ਸਭ ਨੂੰ ਪਤਾ ਵੀ ਕਰਤਾਰਪੁਰ ਦਾ ਲਾਂਘਾ ਕਿਵੇਂ ਖੁੱਲਿਆ, ਕੀ ਹੋਇਆ। ਲੇਕਿਨ ਪਹਿਲ ਤਾਂ ਇਹ ਤਾਂ ਸਿਆਸਤ ਹੈ, ਪਹਿਲ ਕਰ ਲਈ, ਪਿੰਡਾਂ 'ਚ ਕਿਵੇਂ ਵੜੋਗੇ? ਦੇਖਣ ਵਾਲੀ ਤਾਂ ਗੱਲ ਇਹ ਹੈ। ਤੁਹਾਡੇ ਸਾਹਮਣੇ ਤੁਹਾਡਾ ਤਾਂ ਪ੍ਰਧਾਨ ਮੰਤਰੀ ਫਿਰੋਜ਼ਪੁਰ ਨਹੀਂ ਪਹੁੰਚ ਸਕਿਆ ਸੀ। ਚਲੋ ਖੈਰ, ਬਹੁਤ ਸਾਰੀਆਂ ਐਸੀਆਂ ਗੱਲਾਂ ਨੇ, ਪਰ ਇਹਨਾਂ ਦੇ ਵਿੱਚ ਇੱਕ ਗੱਲ ਜ਼ਰੂਰ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਇਹਨਾਂ ਨੇ ਤੋੜ ਲਿਆ। ਚਲੋ ਮੰਨ ਲਓ ਵੀ ਉਹਨਾਂ ਨੇ ਇਹ ਕ੍ਰੈਡਿਟ ਲੈ ਲਿਆ ਕਿ ਪਹਿਲ ਅਸੀਂ ਕੀਤੀ ਹੈ। ਹਾਲਾਂਕਿ ਗੱਲ ਉਹ ਇਹ ਹੋਈ ਹੈ ਕਿ ਇਸ ਵਾਰ ਪਹਿਲਾਂ ਇਹ ਸ਼੍ਰੋਮਣੀ ਅਕਾਲੀ ਦਲ ਸੱਤਾ ਦੀ ਖਾਤਰ, ਚਾਰ ਸੀਟਾਂ ਦੀ ਖਾਤਰ, ਇੱਕ ਮੰਤਰੀ ਦੀ ਕੁਰਸੀ ਖਾਤਰ ਸਾਰੀ ਗੱਲਾਂ ਤੇ ਕੰਪਰੋਮਾਈਜ਼ ਕਰ ਲੈਂਦਾ ਸੀ। ਇਸ ਵਾਰ ਨਹੀਂ ਕੀਤਾ ਕੰਪਰੋਮਾਈਜ਼, ਇਸੇ ਕਰਕੇ ਹੋਇਆ ਨਹੀਂ ਗੱਠਜੋੜ। ਜਿਹੜੀ ਗੱਲ ਕਹੀ ਹੈ ਅਮਿਤ ਸ਼ਾਹ ਨੇ, ਬਿਲਕੁਲ ਸੱਚਮੁੱਚ ਹੀ ਉਹ ਉਸੇ ਵੇਲੇ ਹੀ ਬਿੱਲੀ ਥੈਲੇ ਤੋਂ ਬਾਹਰ ਆ ਗਈ ਸੀ। ਇਹਨਾਂ ਨੂੰ ਨਹੀਂ ਕੰਧ ਤੇ ਲਿਖਿਆ ਪੜ੍ਹਨਾ, ਇਹਨਾਂ ਨੂੰ ਥੋੜਾ ਟਾਈਮ ਲੱਗਿਆ, ਹੌਲੀ ਹੌਲੀ ਲੱਗੂਗਾ, ਹੌਲੀ ਹੌਲੀ ਆਦਤ ਪਊਗੀ। ਪੁਰਾਣੀ ਆੜੀ ਸੀ, ਆੜੀ ਟੁੱਟਣ ਤੇ ਆਦਤ ਜਿਹੜੇ ਹੈ ਇਕੱਲੇ ਰਹਿਣ ਦੀ ਆਦਤ ਜਿਹੜੀ ਹੈ ਹੌਲੀ ਹੌਲੀ ਪੈਂਦੀ ਹੈ। ਪਰ ਇੱਕ ਗੱਲ ਜ਼ਰੂਰ ਹੈ ਕਿ ਜੇ ਸੱਚਮੁੱਚ ਉਹ ਜਿਹੜੇ ਜਥੇਦਾਰਾਂ ਦੀ ਪਾਰਟੀ ਉਹ ਜਿਹੜੀ ਬਣੀ ਸੀ 14 ਦਸੰਬਰ 1920 ਨੂੰ, ਤੇ ਜਿਵੇਂ ਉਹਨਾਂ ਨੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਡਾਂਗਾਂ ਖਾਧੀਆਂ ਸੀ, ਜਿਵੇਂ ਮੋਰਚੇ ਲਾਏ ਸੀ, ਜਿਵੇਂ ਹੁਣ ਤੱਕ ਐਮਰਜੈਂਸੀ ਤੱਕ, ਕਪੂਰੀ ਤੱਕ, ਪਾਣੀ ਤੱਕ ਮੋਰਚੇ ਲਾਏ ਸੀ, ਉਹ ਜਿਹੜੀ ਪਾਰਟੀ ਜੇ ਦੁਬਾਰਾ ਰਿਵਾਈਵ ਕਰਨੀ ਹੈ ਤਾਂ ਦੁਬਾਰਾ ਮੌਕਾ ਆ ਗਿਆ। ਸੁਖਬੀਰ ਸਿੰਘ ਬਾਦਲ, ਹੁਣ ਡਟੇ ਰਹੋ ਜੇ ਤੁਸੀਂ ਕੁਝ ਕਰਨਾ ਹੈ ਸੱਚਮੁੱਚ ਹੀ ਪੰਜਾਬ ਦੇ ਹਿੱਤਾਂ ਲਈ, ਜਿਹਨੂੰ ਤੁਸੀਂ ਕਹਿੰਦੇ ਹੋ ਸਾਡੀ ਖੇਤਰੀ ਪਾਰਟੀ ਹੈ। ਦੇਖੋ, ਡਟ ਕੇ ਦੇਖੋ ਤੇ ਫਿਰ ਲੋਕ ਸਾਥ ਦਿੰਦੇ ਨੇ ਕਿ ਨਹੀਂ ਦਿੰਦੇ, ਇਹ ਤੇ ਵੀ ਆਪਾਂ ਗੱਲ ਕਰਾਂਗੇ। ਅੱਜ ਐ ਨਹੀਂ, ਮਿਲਦੇ ਆ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।